ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਬਲੌਗ ਸਾਂਝਾ ਕਰਦੇ ਹਾਂ ਤੁਹਾਡੇ ਨਾਲ ਗੁਰੂ ਘਰ ਦੀ ਸਫਾਈ ਤੋਂ। ਆਪਾਂ ਆਪਦੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹੋਏ ਹਾਂ ਤੇ ਇੱਥੇ ਚੱਲ ਰਹੀ ਹੈ ਸਫਾਈ ਤੇ ਆਪਾਂ ਵੀ ਸੇਵਾ ਕਰਾਉਣੇ ਆ ਨਾਲ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ। ਵਿਹੜਾ ਧੋਤਾ ਗਿਆ ਜੀ, ਵਿਹੜਾ ਧੋਤਾ, ਵਿਹੜੇ ਦੀ ਸਫਾਈ ਕਰਤੀ ਹੈ ਤੇ ਇੰਨਾ ਕਰਤਾ। ਉਧਰ ਉਹ ਭੈਣ ਨੇ ਭਾਂਡੇ ਮਾਂਜਤੇ ਆ ਸਾਰੇ ਤੇ ਹੁਣ ਉਹ ਟੱਬ ਦੀ ਸਫਾਈ ਕਰ ਰਹੀ ਹੈ ਤੇ ਫਿਰ ਅੰਦਰੋਂ ਚਾਦਰਾਂ ਵਗੈਰਾ ਧੋਵਾਂਗੇ। ਤੇ ਆਜੋ ਆਪਾਂ ਤੁਹਾਨੂੰ ਅੰਦਰ ਦਾ ਵਿਊ ਵੀ ਦਿਖਾ ਦਈਏ। ਅੰਦਰੋਂ ਸਾਰੇ ਗੱਦੇ ਵਗੈਰਾ, ਮੈਟ ਵਗੈਰਾ ਸਾਰਾ ਕੁਝ ਚੱਕਤਾ। ਦੇਖੋ ਜੀ, ਇੱਧਰ ਗੱਦੇ ਆਪਾਂ ਇਕੱਠੇ ਕਰਕੇ ਸਾਰੇ ਰੱਖਤੇ ਆ ਤੇ ਇਹਨੂੰ ਧੋਵਾਂਗੇ ਆਪਾਂ ਦਰਬਾਰ ਸਾਹਿਬ ਨੂੰ ਅੰਦਰੋਂ। ਤੇ ਇੱਧਰ ਜਾਲੇ ਵਗੈਰੇ ਲਾਵਾਂਗੇ ਸਾਰੇ। ਇੱਧਰ ਅਸੀਂ ਲਾ ਰਹੇ ਹਾਂ ਚੰਦੋਆ ਸਾਹਿਬ। ਦੇਖੋ ਜੀ ਤੁਸੀਂ ਵੀ ਤੇ ਨਾਲ ਤੁਹਾਨੂੰ ਦਿਖਾਉਣੇ ਆ ਅਸੀਂ ਸਫਾਈ ਕਰਦੇ ਕਰਦੇ, ਤੇ ਤੁਸੀਂ ਵੀ ਕਰੋ ਗੁਰੂ ਘਰ ਦੀ ਸਫਾਈ ਦੇ ਨਾਲ ਸਾਡੀ ਹੈਲਪ। ਤੇ ਜਿਵੇਂ ਵੇਖੋਗੇ ਤਾਂ ਤੁਹਾਡਾ ਵੀ ਗੁਰੂ ਘਰ ਦੀ ਸੇਵਾ ਵਿੱਚ ਹੈ ਨਾ ਪੈ ਜੂਗਾ ਯੋਗਦਾਨ ਜੀ। ਤੇ ਚਲੋ ਜੀ, ਆ ਚੰਦੋਆ ਸਾਹਿਬ ਉਧਰੋਂ ਖੋਲ੍ਹਤਾ ਉਹ ਭੈਣ ਨੇ ਆ ਕੇ। ਇਹ ਮੇਰੀਆਂ ਸਾਰੀਆਂ ਭੈਣਾਂ ਜੀ, ਇਹ ਮੇਰੀਆਂ ਭੈਣਾਂ ਸਾਰੀਆਂ ਨਾਲ ਲੱਗੀਆਂ। ਹੁਣ ਅਸੀਂ ਖੋਲ੍ਹਦੇ ਹਾਂ ਪੌੜੀ ਉੱਪਰ ਚੜ੍ਹਨ ਵਾਸਤੇ, ਉੱਥੋਂ ਲਾਹੁਣ ਵਾਸਤੇ। ਤੇ ਉੱਪਰੋਂ ਚੰਦੋਆ ਸਾਹਿਬ ਲਾਵਾਂਗੇ ਤੇ ਜਾਲੇ ਕਾਫੀ ਲੱਗੇ, ਉਹਦੀ ਸਫਾਈ ਕਰਾਂਗੇ। ਤੇ ਇਹ ਮੇਰੀਆਂ ਸਾਰੀਆਂ ਜਠਾਣੀਆਂ ਜੀ, ਮੈਂ ਸਾਰਿਆਂ ਨਾਲੋਂ ਛੋਟੀ ਹਾਂ, ਠੀਕ ਹੈ ਨਾ? ਇੱਥੋਂ ਆਪਾਂ ਥੜਾ ਸਾਹਿਬ ਤੋਂ ਵੀ ਸਾਰਾ ਕੁਛ ਚੱਕਤਾ, ਸਫਾਈ ਕਰਾਂਗੇ, ਇੱਥੋਂ ਸਟਾਰਟ ਕਰਾਂਗੇ ਸਫਾਈ ਦੀ। ਤੇ ਇੱਧਰ ਚੰਦੋਆ ਸਾਹਿਬ ਲਹਿ ਰਿਹਾ ਵਾ, ਉਧਰ ਆਪਣਾ ਹੈਗਾ ਜੀ ਗੁਰੂ ਘਰ ਦੇ ਵਿੱਚ ਸੁੱਖ ਆਸਣ ਵਾਸਤੇ ਰੂਮ ਬਣਿਆ ਹੋਇਆ।
ਠੀਕ ਹੈ ਜੀ, ਲਾ ਲਗੇ ਤੇ ਥੋੜੀ ਦੇਰ ਬਾਅਦ ਗੱਲ ਕਰਦੇ ਹਾਂ ਤੁਹਾਡੇ ਨਾਲ। ਬਣੇ ਰਹੋ ਵੀਡੀਓ ਦੇ ਉੱਪਰ। ਵੀਡੀਓ ਫੁੱਲ ਵਾਚ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ।
ਨਹੀਂ ਲੱਗਾ।
ਲਓ ਜੀ, ਅੱਧੀ ਸਫਾਈ ਆਪਾਂ ਕਰ ਲਈ ਤੇ ਅੱਧੀ ਰਹਿ ਗਈ ਆ, ਝਾੜ ਪੂੰਝ ਕਰ ਲਈ ਆ। ਹੁਣ ਆਪਾਂ ਧੋਣਾ ਦਰਬਾਰ ਸਾਹਿਬ ਜੀ ਤੇ ਸਾਡਾ ਹੋ ਗਿਆ ਬ੍ਰੇਕ ਟਾਈਮ। ਤੇ ਤੁਸੀਂ ਵੀ ਦੇਖੋ ਜੀ ਭੈਣਾਂ ਦਾ ਬ੍ਰੇਕ ਟਾਈਮ। ਇੱਧਰ ਕਰੋ ਗੱਲ, ਕਹਿੰਦੀਆਂ ਅਸੀਂ ਵੀਡੀਓ 'ਚ ਨਹੀਂ ਆਉਂਦੀ, ਵੀਡੀਓ 'ਚ ਨਹੀਂ ਆਉਂਦੀ। ਸਾਰੀਆਂ ਭੈਣਾਂ ਨੂੰ ਵੀਡੀਓ 'ਚ ਲਿਆਂਦਾ। ਕਿਹਨੇ ਵੱਧ ਖਾਣੇ ਆ, ਕਿਹਨੇ ਦੋ ਖਾਣੇ, ਕਿਹਨੇ ਇੱਕ ਖਾਣਾ, ਹੱਥ ਖੜਾ ਕਰੋ। ਲਓ ਜੀ, ਤੁਸੀਂ ਵੀ ਆ ਜਾਓ ਜੀ, ਛਕ ਲਓ। ਜਿਹਨੇ ਵੀਡੀਓ ਵੇਖੀ ਉਹਨਾਂ ਦਾ ਸਫਾਈ ਦੇ ਵਿੱਚ ਪੂਰਾ ਯੋਗਦਾਨ ਆ ਵੀ ਗੁਰੂ ਘਰ ਦੀ ਸਫਾਈ ਦੇ ਵਿੱਚ। ਤੇ ਆਈਂ ਵੀਡੀਓ ਤੇ ਬਣੇ ਰਹੋ। ਅੱਧੀਆਂ ਭੈਣਾਂ ਸਾਡੀ ਉੱਧਰ ਬਾਹਰ ਭਾਂਡੇ ਲੈਣ ਗਈ ਆ। ਇੱਧਰ ਅਸੀਂ ਉੱਪਰੋਂ ਸਾਰੇ ਸਫਾਈ ਕਰਤੀ ਆ। ਹੁਣ ਅਸੀਂ ਇਹ ਧੋਵਾਂਗੇ ਇਹਨੂੰ ਦਰਬਾਰ ਸਾਹਿਬ ਨੂੰ। ਚਲੋ ਜੀ, ਮਿਲਦੇ ਆ ਥੋੜੀ ਦੇਰ ਬਾਅਦ। ਲਓ ਜੀ, ਅਸੀਂ ਕਰਤੀ ਹੈ ਧਵਾਈ ਸਟਾਰਟ। ਜਠਾਣੀ ਜੀ ਬੋਲੋ।
ਸਾਫ਼ ਕਰਦੇ ਆ ਗੁਰਦੁਆਰਾ, ਗੁਰਦੁਆਰੇ ਸੇਵਾ ਕਰਦੇ ਪਏ ਆ।
ਦੇਖੋ ਜੀ।
ਕਰਨੀ ਆ, ਪਾਠ ਧਰਾਇਆ ਵਾ, ਭੋਗ ਪਾਉਣਾ ਵਾ ਸੰਗਰਾਂਦ ਵਾਲੇ ਦਿਨ।
Thank you. ਅੱਛਾ ਜੀ, ਇੱਧਰ ਜਠਾਣੀਆਂ ਸਾਰੀਆਂ ਬੋਲੋ ਜੀ, ਉਹਨੇ ਤਾਂ ਆਪਦੇ ਬੋਲਤਾ। ਉਹਦਾ ਥੋੜਾ ਤੂੰ ਬੋਲਣਾ, ਤੂੰ ਆਪਦਾ ਦੱਸ।
ਬੋਲੋ ਜੀ ਕੈਨੇਡਾ ਵਾਲਿਓ।
ਬਸ ਭੈਣ ਜੀ ਠੀਕ ਠਾਕ।
ਕਿਵੇਂ ਚੱਲਦੀ ਸਫਾਈ?
ਖੁਸ਼ੀ ਰਾਜੀ ਚਾਹੁੰਦੇ ਆ, ਇਸ ਤਰ੍ਹਾਂ ਹੀ ਰੱਬ ਸੇਵਾ ਕਰਾਈ ਜਾਵੇ ਪਰਮਾਤਮਾ ਹਰੇਕ ਨੂੰ ਤੰਦਰੁਸਤੀਆਂ ਬਖਸ਼ੇ।
ਲਓ ਜੀ ਮੈਡਮ ਜੀ ਬੋਲੋ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਐਵੇਂ ਕਹਿੰਦੇ ਆ ਵੀ ਸਾਡੀ ਭੈਣ ਜੀ ਨੂੰ ਬਾਹਲੇ ਬਾਹਲੇ
ਲਾਇਕ ਕਮੈਂਟ ਗਾਲਾਂ ਨਹੀਂ ਆਉਂਦਾ।
ਲਾਈਕ ਕਮੈਂਟ ਕਰੋ, ਸਤਿਕਾਰ ਕਰੋ ਸਾਡੀ ਭੈਣ ਜੀ ਦਾ, ਵੱਡੀ ਦਾ।
ਲਾਇਕ ਕਮੈਂਟ
ਵੱਡੀ ਕੋਈ ਨਹੀਂ, ਛੋਟੀ ਆ। ਵੱਡੀ ਕਰੀ ਜਾਂਦੀ ਆ। ਵੱਡੀ ਕੋਈ ਨਹੀਂ ਆ ਨਾ, ਵੱਡੀ ਬਣਾਤਾ ਵੇਖ ਲਓ।
ਨਹੀਂ ਨਹੀਂ, ਬੜੇ ਛੋਟੀ ਆ।
ਹਾਂ, ਇਹ ਸਾਰੇ ਟੂਰ ਲਾ ਆਏ ਆ ਵੀ ਆਪਦੇ ਬੱਚਿਆਂ ਮਗਰ ਕੈਨੇਡਾ ਦੇ, ਹੁਣ ਗੁਰੂ ਘਰ ਦੀ ਸੇਵਾ ਚ ਆਏ ਆ। ਤੇ ਪਰਮਾਤਮਾ ਸੇਵਾ ਸਫਲ ਕਰੇ ਵੀ ਜਿੰਨੀ ਕੁ ਕੀਤੀ ਗਈ ਹੈ। ਤੇ ਤੁਹਾਨੂੰ ਸਾਡੀ ਸੇਵਾ ਕਿਸ ਤਰ੍ਹਾਂ ਦੀ ਲੱਗੀ ਤੇ ਜਰੂਰ ਦੱਸਿਓ ਜੀ। ਤੇ ਆਹ ਸਾਡੀ, ਇਹਦੇ ਕੋਲੇ ਪਦਵੀਆਂ ਬਾਹਲੀਆਂ, ਇਹ ਗੁਰੂ ਮਹਾਰਾਜ ਦੀ ਸਫਾਈ ਵੀ ਕਰਦੀ ਹੈ ਤੇ ਵੈਸੇ ਵੀ ਸੇਵਾ ਕਰਦੀ ਹੈ, ਸੇਵਾ ਨਿਭਾਉਂਦੀ ਹੈ। ਸਾਡੀ ਗ੍ਰੰਥਣ ਆ ਬਾਬੇ, ਇਹ ਸਾਡੇ ਬਾਬੇ ਆ ਜੀ। ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਗੁਰੂ ਘਰ ਦੀ ਸੇਵਾ ਵਿੱਚ ਕੌਣ ਕੌਣ ਹਾਜ਼ਰੀ ਭਰਦਾ ਹੁੰਦਾ? ਜੇ ਤੁਸੀਂ ਨਹੀਂ ਭਰਦੇ ਤਾਂ ਜਰੂਰ ਭਰਿਆ ਕਰੋ ਜੀ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ।